ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਗਤ ਮਾਤਾ ਗੁਜਰ ਕੌਰ ਜੀ ਦੇ ਸੰਸਕਾਰਿਕ ਅਸਥਾਨ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਵਿਖੇ ਗੁੰਬਦ ਤੇ ਸੋਨਾ ਪਰਤ ਚੜਾਉਣ ਦੀ ਸੇਵਾ ਆਰੰਭ ਹੋਈ। ਇਸ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਦਲ ਬਾਬਾ ਬਿਧੀ ਚੰਦ ਦੇ ਮੁਖੀ ਬਾਬਾ ਅਵਤਾਰ ਸਿੰਘ ਵੱਲੋਂ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕਰਕੇ ਸੇਵਾ ਦੇ ਕਾਰਜ ਆਰੰਭ ਕਰਵਾਇਆ ਗਿਆ। ਇਸ ਮੌਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਮੈਂਬਰ ਸਾਹਿਬਾਨ ਸਮੇਤ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਸ਼ਮੂਲੀਅਤ ਕੀਤੀ ਗਈ। ਇਸੇ ਦੌਰਾਨ ਸਭ ਤੋਂ ਪਹਿਲਾਂ ਗੁਰੂ ਚਰਨਾਂ 'ਚ ਅਰਦਾਸ ਕੀਤੀ ਗਈ। ਉਪਰੰਤ ਪੰਥਕ ਸ਼ਖਸੀਅਤਾਂ ਵੱਲੋਂ ਹੱਥੀਂ ਸੋਨੇ ਦੇ ਪੱਤਰੇ ਲਗਾ ਕੇ ਸੇਵਾ ਦੀ ਆਰੰਭਤਾ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਦੇ ਜਨਮ ਦਿਨ ਦੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ। ਇਹ ਉਹ ਸਥਾਨ ਆ ਜਿੱਥੇ ਸਾਹਿਬਾਂ ਦੇ ਛੋਟੇ ਦੋਨੋਂ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਮਾਤਾ ਜੀ, ਮਾਤਾ ਗੁਜਰ ਜੀ, ਜਿਨ੍ਹਾਂ ਦਾ ਇੱਥੇ ਸੰਸਕਾਰ ਕੀਤਾ ਗਿਆ। ਤੇ ਨਮਸਕਾਰ ਵੀ ਆ ਨਵਾਬ ਟੋਡਰਮੱਲ ਨੂੰ, ਜਿਹਨੇ ਸਾਰਾ ਕੁਝ ਨਿਛਾਵਰ ਕਰਕੇ ਗੁਰੂ ਕੇ ਸਿੱਖ ਦਾ ਜਿਹੜਾ ਪ੍ਰਣ ਸੀ ਉਹ ਨਿਭਾਇਆ। ਸੋ ਇਹ ਸਿੱਖ ਪੰਥ ਦੇ ਸੁਨਹਿਰੀ ਪੰਨੇ ਆ, ਸੁਨਹਿਰੀ ਇਤਿਹਾਸ ਆ। ਇਸ ਧਰਤੀ ਨੂੰ ਵਰਦਾਨ ਆ ਕਿ ਏਡੀ ਵੱਡੀ ਸ਼ਹਾਦਤ ਨਾ ਹੋਈ ਤੇ ਨਾ ਕਦੇ ਹੋਣੀ। ਤੇ ਸਭ ਤੋਂ ਮਹਿੰਗੀ ਧਰਤੀ ਨਾ ਅੱਜ ਤੱਕ ਕੋਈ ਵਿਕੀ ਤੇ ਨਾ ਅਗਾਂਹ ਹੋਣੀ ਆ, ਇਹ ਉਹ ਧਰਤੀ ਆ। ਸੋ ਇਸ ਧਰਤੀ ਦੇ ਉੱਤੇ ਕਿਉਂਕਿ ਕਾਰ ਸੇਵਾ ਵਾਲੇ ਮਹਾਂਪੁਰਸ਼ ਆਪਣੇ ਤੌਰ ਤੇ ਵੀ ਸੇਵਾਵਾਂ ਨਿਭਾਉਂਦੇ ਆ, ਤੇ ਬਾਬਾ ਅਵਤਾਰ ਸਿੰਘ ਜੀ ਪੰਥ ਦਲ ਬਾਬਾ ਬਿਧੀ ਚੰਦ ਜੀ ਦੀ ਜਿਹੜੇ ਜਾਨਸ਼ੀਨ, ਉਹਨਾਂ ਵੱਲੋਂ ਉਹਨਾਂ ਦੇ ਸਹਿਯੋਗੀ ਜਿਨ੍ਹਾਂ ਨੇ ਇਹ ਕਾਰ ਸੇਵਾ ਇਹ ਨਿਭਾਉਣੀ ਆ, ਉਹਨਾਂ ਦੇ ਵਿੱਚ ਸਰਦਾਰ ਗੁਰਮਿੰਦਰ ਸਿੰਘ ਜੀ, ਬੱਲ ਬਾਬਾ ਜੀ, ਮਨਦੀਪ ਸਿੰਘ, ਸੰਤ ਸਿੰਘ ਤੇ ਤਰਲੋਕ ਸਿੰਘ। ਇਹ ਉਤਲੇ ਗੁੰਬਦ ਦੀ ਜਿਹੜੀ ਸੇਵਾ ਜਿਹਦੀ ਅੱਜ ਪ੍ਰਾਰੰਭਤਾ ਕੀਤੀ ਗਈ ਪੱਤਰੇ ਸੋਨੇ ਦੇ ਵਰਕ ਲਾ ਕੇ, ਇਹ ਅੱਜ ਸੋਨੇ ਦੀ ਉਸ ਗੁੰਬਦ ਦੀ ਪ੍ਰਾਰੰਭਤਾ ਹੋਈ ਆ। ਅਰਦਾਸ ਕਰਦੇ ਸਾਰੇ ਹੀ ਗੁਰੂ ਸਾਹਿਬ ਕਿਰਪਾ ਕਰਨ, ਇਹ ਕਾਰਜ ਛੇਤੀ ਤੋਂ ਛੇਤੀ ਸੰਪੂਰਨ ਹੋਵੇ। ਨਿਰਵਿਘਨਤਾ ਸਹਿਤ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਆ ਕਿ ਸਤਿਗੁਰੂ ਜੀ ਇਹ ਕਾਰਜ ਤੁਹਾਡੇ ਆਪਣੇ ਆ ਤੇ ਛੇਤੀ ਸਮੇਂ ਅਨੁਸਾਰ ਜਿਹੜੇ ਸੰਪੂਰਨ ਕਰਵਾ ਲੈਣੇ। ਤੇ ਮੇਰੇ ਬਹੁਤ ਹੀ ਸਾਥੀ ਜਿਹੜੇ ਸੀਨੀਅਰ ਆਗੂ ਦਰਬਾਰਾ ਸਿੰਘ ਗੁਰੂ, ਰਵਿੰਦਰ ਸਿੰਘ ਸਾਡਾ ਐਗਜ਼ੈਕਟਿਵ ਦਾ ਮੈਂਬਰ, ਸਰਦਾਰ ਸਰਬਜੀਤ ਸਿੰਘ ਜੀ ਝਿੰਗਰ ਸਾਡੇ ਯੂਥ ਦੇ ਪ੍ਰਧਾਨ, ਉਹਨਾਂ ਦੇ ਨਾਲ ਸਰਦਾਰ ਅਵਤਾਰ ਸਿੰਘ ਰੀਆ, ਨਾਲ ਸਾਡੇ ਲਾਛੜੂ ਸਾਹਿਬ ਜਸਮੇਰ ਸਿੰਘ ਜੀ ਤੇ ਹੋਰ ਵੀ ਸਾਰੇ ਸਤਿਕਾਰਤ ਪ੍ਰਧਾਨ ਸਾਡੇ ਫਤਿਹਗੜ੍ਹ ਜ਼ਿਲ੍ਹੇ ਦੇ ਤੇ ਹੋਰ ਸਤਿਕਾਰਤ ਆਗੂ ਵੀ ਤਕਰੀਬਨ ਪਹੁੰਚੇ ਆ ਸਾਰੇ ਇਸ ਸੇਵਾ ਦੇ ਵਿੱਚ। ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਸਮਾਂ ਥੋੜ੍ਹਾ ਸੀ, ਚਾਹੀਦਾ ਸੀ ਤੇ ਸਮਾਂ ਸ਼ੁਰੂ ਕਰਦੇ ਤਾਂ ਕੋਈ ਘੰਟਾ 2 ਘੰਟੇ ਦਾ ਸਮਾਂ ਹੁੰਦਾ, ਪਰ ਕੋਈ ਜ਼ਰੂਰੀ ਰੁਝੇਵੇਂ ਕਰਕੇ। ਤੇ ਇਹ ਕਾਰਜ ਮੈਂ ਸਮਝਦਾ ਅੰਮ੍ਰਿਤ ਵੇਲੇ ਦੇ ਹੁੰਦੇ ਆ ਤੇ ਅੰਮ੍ਰਿਤ ਵੇਲੇ ਹੀ ਜਿਹੜਾ ਸਾਰੀ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਆ। ਸੋ ਇਹਨਾਂ ਪਰਿਵਾਰਾਂ ਨੇ ਜਿਨ੍ਹਾਂ ਨੇ ਸੇਵਾ ਕਰਨੀ ਆ, ਗੁਰੂ ਚਰਨਾਂ 'ਚ ਅਰਦਾਸ ਵੀ ਕਰਦਾ, ਸਤਿਗੁਰੂ ਜੀ ਇਹਨਾਂ ਦੀ ਸੇਵਾ ਥਾਈਂ ਪਾਈਂ, ਲੋਕ ਤੇ ਪਰਲੋਕ ਸੁਹੇਲੇ ਕਰੀਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।